ਜਿਸ ਦਮ ਹੋਏ ਚਮਕੌਰ ਮੇਂ ਸਿੰਘੋਂ ਕੇ ਉਦਾਰੇ ਚਿਲਾਏ ਹੋਏ ਸ਼ੇਰ ਥੇ ਸਭ ਗੈਜ ਕੇ ਮਾਰੇ ਅੱਖੋਂ ਸੇ ਨਿਕਲਦੇ ਥੇ ਦਲੇਰੋਂ ਕੇ ਸ਼ਰਾਰੇ ਸਤਗੁਰ ਕੇ ਸ਼ਿਵਾ ਆਰ ਗਜਬਨਾਕ ਥੈ ਸਾਰੇ ਜਿਸ ਦਮ ਹੋਏ ਚਮਕੌਰ ਮੇਂ ਸਿੰਘੋਂ ਕੇ ਉਦਾਰੇ ਜੋਗੀ ਜੀ ਲਿਖਦੇ ਆ ਕਹਿੰਦੇ ਜਿਹੜੇ ਵੇਲੇ ਸਿੰਘਾਂ ਦਾ ਉਤਾਰਾ ਭਾਵ ਕਲਗੀਧਰ ਸਿੰਘ ਸਾਹਿਬ ਜੀ ਇਸ ਚਮਕੌਰ ਗੜੀ ਦੇ ਵਿੱਚ ਪਹੁੰਚੇ ਦਮਦਮਾ ਸਾਹਿਬ ਵਾਲੀ ਜਗ੍ਹਾ ਤੇ ਆ ਕੇ ਉਤਰੇ ਚਿਲਾਏ ਹੋਏ ਸ਼ੇਰ ਥੇ ਸਭ ਗੈਜ ਕੇ ਮਾਰੇ ਜਿਹੜੇ ਬੱਬਰ ਸ਼ੇਰ ਸੀ ਨਾ ਕਲਗੀਧਰ ਦੇ ਸਿੰਘ ਸਾਹਿਬ ਦੇ ਬਲਵਾਨ ਸੂਰਮੇ ਕਹਿੰਦੇ ਗੈਜ ਬਸ ਮਾਨੂੰ ਛੋਲੇ ਹੀ ਭੜਕਦੇ ਸੀ ਉਹਨਾਂ ਦੀ ਅੱਖਾਂ ਤੇ ਅੰਦਰੋਂ ਵੀ ਮਾਨੂੰ ਅੱਗ ਹੀ ਉਗਲਦੇ ਸੀ ਐਸੇ ਵੀਰ ਰਸ ਨਾਲ ਭਿੱਜੇ ਹੋਏ ਅੱਖਾਂੋਂ ਸੇ ਨਿਕਲਦੇ تھے ਦਲੇਰੋਂ ਕੇ ਸ਼ਰਾਰੇ ਅੱਖ ਨਹੀਂ ਮਿਲਦੀ ਸੀ ਉਹਨਾਂ ਨਾਲ ਕਿਸੇ ਦੀ ਕਹਿੰਦੇ ਮਾਨੋ ਅੱਖਾਂ ਦੇ ਵਿੱਚੋਂ ਅੱਗ ਦੇ ਅਗਿਆਰ ਝੜਦੇ ਸੀ ਉਹਨਾਂ 40 ਮੁਖਤਿਆਂ ਨੇ ਸਤਗੁਰ ਕੇ ਸ਼ਿਵਾ ਔਰ ਗਜਬਨਾਥ تھے ਸਾਹ ਇੱਕ ਸੱਚੇ ਬਾਦਸ਼ਾਹੀ ਸ਼ਾਂਤ ਨੇ ਸੱਚੇ ਬਾਦਸ਼ਾਹੀ ਸਹਿਜ ਵਿੱਚ ਨੇ ਟਕਾਉ ਵਿੱਚ ਨੇ ਤੇ ਬਾਕੀ ਫੌਜ ਤੇ ਬਸ ਜੰਗ ਜੰਗੀ ਕਰ ਰਹੀ ਸੀ ਕਦੋਂ ਮੁਗਲਾਂ ਦਾ ਭੇੜ ਪਵੇ ਤੇ ਅਸੀਂ ਮਦਾਨੇ ਜੰਗ ਜਿਨ੍ਹਾਂ ਦੀ ਸਫਾਈ ਕਰਦੀ ਗੁੱਸੇ ਸੇ ਨજર ਜਾਂਦੀ ਥੀ ਅਫਵਾਜ ਉਦੋਂ ਪਰ ਤੇਗੇ ਸੇ ਨਿਗਾਹ ਪੜਦੀ ਥੀ ਦੁਸ਼ਮਣ ਦੇ ਗਲੂ ਪਰ ਕਹਿੰਦੇ ਸਿੰਘਾਂ ਦੀ ਗੁੱਸੇ ਚ ਨਾ ਨજર ਅਫਵਾਜ ਉਦੋਂ ਪਾ ਫੌਜ ਦਾ ਬੋਹ ਵਚਨ ਹੈ ਅਫਵਾਜ ਬੌਂਦੀ ਫੌਜ ਉਦੋਂ ਦੁਸ਼ਮਣ ਨੂੰ ਕਹਿੰਦੇ ਦੁਸ਼ਮਣ ਦੀ ਫੌਜ ਕਹਿੰਦੇ ਕਦੇ ਨਿਗਾ ਆਪਣੀ ਤਲਵਾਰ ਦੀ ਧਾਰ ਤੇ ਮਾਰਦੇ ਨੇ ਕਦੇ ਨਿਗਾ ਉਹ ਆਉਣ ਵਾਲੇ ਦੁਸ਼ਮਣ ਦੀ ਗਾਦਰ ਤੇ ਮਾਰਦੇ ਕਿ ਕਿਨੇ ਉਡਾਉਣੀ ਹੈ ਜਦ ਦੂਰ ਸੇ ਦਰਿਆ ਕੇ ਕਿਨਾਰੇ ਨਜ਼ਰ ਆਏ ਡੂਬੇ ਹੋਏ ਸਰਸਾ ਮੇ ਪਿਆਰੇ ਨਜ਼ਰ ਆਏ ਜੇ ਦੇਖ ਕੇ ਵਿਗੜੇ ਹੋਏ ਸਾਰੇ ਨਜ਼ਰ ਆਏ ਭਿਰੇ ਹੋਏ ਸਤਗੁਰਗੇ ਦੁਲਾਰੇ ਨਜ਼ਰ ਆਏ ਆ ਜਿਹੜਾ ਸਤਲੁਜ ਦਰਿਆ ਦਾ ਆ ਨਹਿਰ ਤਾਂ ਅੰਗਰੇਜ਼ਾਂ ਨੇ ਬਣਾਈ ਆ ਬਾਅਦ ਵਿੱਚ ਪਹਿਲਾਂ ਦਰਿਆ ਵਗਦਾ ਸੀ ਸਤਲੁਜ ਦੂਰ ਤੋਂ ਜਦੋਂ ਦਰਿਆ ਦੇ ਸਤਲੁਜ ਦੇ ਸਰਸਾ ਦੇ ਕਿਨਾਰੇ ਸਿੰਘਾਂ ਨੂੰ ਨਜ਼ਰ ਆਏ ਨਾ ਜਦ ਦੂਰ ਸੇ ਦਰਿਆ ਦੇ ਕਿਨਾਰੇ ਨਜ਼ਰ ਆਏ ਡੁੱਬੇ ਹੋਏ ਸਰਸਾ ਵਿੱਚ ਪਿਆਰੇ ਨਜ਼ਰ ਆਇਆ ਜਿਹੜੇ ਪਾਰ ਲੰਘ ਗਏ ਫਿਰ ਉਹ ਪਿਛਲਿਆਂ ਬਾਰੇ ਸੋਚਦੇ ਆ ਵੀ ਉਹ ਕਿਉਂ ਨਹੀਂ ਆ ਕਿੱਥੇ ਰਹਿ ਗਏ ਡੁੱਬੇ ਹੋਏ ਸਰਸਾ ਜ ਨਜ਼ਰ ਆ ਰਹੇ ਨੇ ਤੇ ਕੁਝ ਕਿ ਤਰੇ ਵੀ ਜਾਂਦੇ ਹੋਣਗੇ ਜਿਹੇ ਦੇਖ ਕੇ ਵਿਗੜੇ ਹੋਏ ਸਾਰੇ ਨਜ਼ਰ ਆਏ ਸਾਬ ਨਜ਼ਰ ਮਾਰ ਰਹੇ ਆ ਸਿੰਘਾਂ ਦੇ ਫੌਜ ਤੇ ਤੇ ਉਹ ਚੀਜ਼ ਨੂੰ ਦੇਖ ਕੇ ਨਾ ਸਿੰਘਾਂ ਦੇ ਅੰਦਰ ਹੁਣ ਜਵਾਲਾ ਮੁਖੀ ਫੱਟ ਰਿਹਾ ਵੀ ਉਹ ਸਾਡਾ ਪਰਿਵਾਰ ਬਿਸ਼ੋਰਦਾ ਸਾਡੇ ਸਿੰਘਾਂ ਦਾ ਨੁਕਸਾਨ ਕਰਦਾ ਬਸ ਹੁਣ ਬੀਰ ਰਸਤੇ ਨਾਲ ਭਿਜੇ ਹੋਏ ਸੂਰਮੇ ਨਜ਼ਰ ਮਾਰ ਰਹੇ ਨੇ ਬਿਫਰੇ ਹੋਏ ਸਤਗੁਰ ਕੇ ਦੁਲਾਰੇ ਨਜ਼ਰ ਆਏ ਤੇ ਜਿਹੜੇ ਵਿਛੜ ਗਏ ਸੀ ਉਹਨਾਂ ਦੀ ਵੀ ਹੁਣ ਯਾਦ ਆਈ ਆ ਪਤਾ ਨਹੀਂ ਕਿੱਥੇ ਹੋਣਗੇ ਕਿਵੇਂ ਹੋਣਗੇ ਕਹਦੇ ਇਜਾਜ਼ਤ ਹੀ ਨਹੀਂ ਹੈ ਹਮੇਰਨ ਕੀ ਮਿੱਟੀ ਤੱਕ ਉਡਾ ਸਕਦੇ ਹੈ ਦੁਸ਼ਮਨ ਕੇ ਚਮਨ ਕੀ ਬਾਬਾ ਜੀਤ ਸਿੰਘ ਕਹਿੰਦਾ ਨਾ ਬਾਦਸ਼ਾਹ ਨੇ ਮੈਨੂੰ ਲੜਨ ਦੀ ਆਗਿਆ ਨਹੀਂ ਦਿੱਤੀ ਉਹ ਸ਼ਾਹੀ ਟਿੱਬੀ ਤੇ ਤੇ ਨਹੀਂ ਤਾਂ ਸਰਸਾ ਤੱਕ ਪਹੁੰਚਣ ਨਹੀਂ ਦਿੰਦਾ ਸੀ ਕਿਸੇ ਨੂੰ ਕਹਤੇ ਥੇ ਇਜਾਜ਼ਤ ਨਹੀਂ ਹੈ ਹਮੇਂ ਰਣ ਕੀ ਕਹਿ ਰਹੇ ਸੀ ਸਿੰਘਾਂ ਨੂੰ ਕਹਿੰਦੇ ਮਹਾਰਾਜ ਨੇ ਮੈਨੂੰ ਲੜਨ ਨਹੀਂ ਦਿੱਤਾ ਇੱਥੇ ਮੈਂ ਉਦੇ ਸਿੰਘ ਦੇ ਨਾਲ ਖੜ ਕੇ ਸ਼ਾਹੀ ਟਿੱਬੀ ਤੇ ਰੋਕਣਾ ਸੀ ਦਰ ਪਰ ਮੈਨੂੰ ਇਜਾਜ਼ਤ ਨਹੀਂ ਮਿਲੀ ਬਾਦਸ਼ਾਹ ਤੋਂ ਨਹੀਂ ਤੇ ਮਿੱਟੀ ਤੱਕ ਉੜਾ ਸਕਦੇ ਹੈ ਦੁਸ਼ਮਨ ਕੇ ਚਮਨ ਕੀ ਕਹਿੰਦੇ ਦੁਸ਼ਮਣਾਂ ਦੇ ਬਾਗੀਚੇ ਦੀ ਨਾ ਮਿੱਟੀ ਤੱਕ ਉਡਾ ਸਕਦੇ ਆ ਪਰ ਸਾਨੂੰ ਆਗਿਆ ਨਹੀਂ ਦੇ ਰਹੇ ਬਾਦਸ਼ਾਹ ਤੂਫਾਨ ਜਦ دریا ਕੋ ਅਬ ਪਾਰ ਕਰਾਂਗੇ ਠੋਕਰ ਸਿਰ ਹਰ ਇੱਕ ਮੋਜ ਕੋ ਹਮ ਵਾਰ ਕਰਾਂਗੇ ਬਦ ਇਹਦ ਸਤਮਗਾਰੋਂ ਸੇ ਪੈਕਾਰ ਕਰਾਂਗੇ ਹਮ ਦੋਨੋਂ ਹੀ 10 ਲੱਖ ਕੋ ਫਿਲਦਾਰ ਕਰਾਂਗੇ ਜਝਾਰ ਸਿੰਘ ਤੇ ਅਜੀਤ ਸਿੰਘ ਇੱਕ ਦੂਜੇ ਨੂੰ ਇਹ ਬਚਨ ਦੇ ਰਹੇ ਨੇ ਕਹਿੰਦੇ ਜਦੋਂ ਹੜ ਆਇਆ ਹੋਇਆ ਸਨ ਸਰਸਾ ਜਦੋਂ ਪਾਰ ਨਿਕਲ ਗਏ ਕਹਿੰਦੇ ਚਲੋ ਉਹ ਵੀ ਪਾਰ ਆਵਾਂਗੇ ਆਪਣਾ ਪਿੱਛਾ ਕਰਕੇ ਪਹੁੰਚ ਜਾਣਗੇ ਠੋਕਰ ਸੇ ਹਰ ਇੱਕ ਮੋਜ ਕੋ ਹਮ ਵਾਰ ਕਰਾਂਗੇ ਕਹਿੰਦੇ ਸਾਡੇ ਰਾਹ 'ਚ ਆਉਣ ਵਾਲੀ ਹਰ ਇੱਕ ਠੋਕਰ ਨੂੰ ਅਸੀਂ ਠੋਕਰ ਦੇ ਨਾਲ ਹੀ ਪਾਸੇ ਕਰਾਂਗੇ ਹਮ ਵਾਰ ਕਰਾਂਗੇ ਅਸੀਂ ਬਰਾਬਰ ਸੰਤਲ ਕਿਆਸਾ ਦੀ ਬਾਤ ਵੀ ਕਹਿੰਦੀ ਆ ਕਹਿੰਦੇ ਜਿਹਾ ਵਖਾ ਤੇ ਹਾਵੇ ਤੁਸੀਂ ਕਿਸੇ ਦਾ ਸਤਕਾਰ ਕਰੀ ਜਾਓ ਤੇ ਉਹ ਵੇਜ ਦੇ ਕਰਨ ਨੂੰ ਫਿਰਦਾ ਹੋਵੇ ਫੇਰ ਨਹੀਂ ਬਖਸ਼ੀਦਾ ਫਿਰ ਹਾਵਕਦਾਰ ਨਵੇੜਦੇ ਹੀ ਦਾ ਹੁੰਦਾ ਇਸ ਕਰਕੇ ਸਿੰਘ ਵੀ ਕਹਿੰਦਾ ਜਿਹੜੀ ਠੋਕਰ ਸਾਡੇ ਰਸਤੇ 'ਚ ਆਏਗੀ ਅਸੀਂ ਠੋਕਰ ਨਾਲ ਹੀ ਪਾਸੇ ਕਰਾਂਗੇ ਬਾਦ ਅਹਿਦ ਸਤ ਮੰਗਾਰੋਂ ਸੇ ਪੈਕਾਰ ਕਰਾਂਗੇ ਬਦ ਅਹਦ ਉਹ ਜਿਹੜੇ ਵਚਨ ਕਰਕੇ ਮੁੱਕੜ ਜਾਂਦੇ ਨੇ ਉਹਨਾਂ ਨੂੰ ਬਦ ਅਹਦ ਕਹਿੰਦੇ ਸਿੱਧ ਮੰਗਾਰੋਂ ਜਿਹੜੇ ਜ਼ਾਲਮ ਨੇ ਪਾਪੀ ਨੇ ਸੇ ਪੈਕਾਰ ਕਰਾਂਗੇ ਕਹਿੰਦੇ ਅਸੀਂ ਮੈਦਾਨੇ ਜੰਗ 'ਚ ਟਕਰਾਂਗੇ ਨਾਲ ਹਮ ਦੋਨੋਂ ਹੀ 10 ਲੱਖ ਕੋ ਫਿਲਨਾਹਰ ਕਰਾਂਗੇ ਅਜੀਤ ਸਿੰਘ ਤੇ ਜੁਝਾਰ ਸਿੰਘ ਕਹਿੰਦੇ ਭਰਾ ਕੋਈ ਗੱਲ ਨਹੀਂ ਬਾਦਸ਼ਾਹ ਕਿਰਪਾ ਕਰਨ ਆਪਾਂ ਦੋਨੋਂ ਹੀ 10 ਲੱਖ ਨੂੰ ਟਕਰਾਂਗੇ ਗਹਾਂ ਸਨੈਸ ਕਰਦੇ ਆਂ ਦਾਦੀ ਹੈ ਕਿਦਰ ਮਾਏ ਕਿਦਰ ਭਾਈ ਗਹਾਂ ਹੈ ਅੱਖੋਂ ਸੇ ਗਈ ਖਾਲਸੇ ਪਿਆਰੇ ਵੀ ਨਹਾਂ ਹੈ ਨਾ ਦਾਦੀ ਦਸਦੀਆ ਨਾ ਮਾਤਾਵਾਂ ਦਸਦੀਆ ਨਾ ਭਾਈ ਦਸਦੇ ਆ ਜਾਨਾਂ ਕੋ ਪਿਆਰੇ ਸਿੰਘ ਜਿਹੜੇ ਸ਼ਾਮਾਂ ਬਣ ਕੇ ਖੜੇ ਰਹਿੰਦੇ ਸੀ ਜਿਹਾਰ ਸਿੰਘ ਕਹਿੰਦਾ ਅਜੀਤ ਸਿਆ ਮੈਨੂੰ ਨજર ਨਹੀਂ ਆਇਆ ਟੱਪਿਆ ਨਹੀਂ ਕੋਈ ਸਰਸਾਂ ਚੋ ਅੱਖਾਂ 'ਚੋਂ ਕਈ ਖਾਲਸੇ ਉਹ ਕਈ ਖਾਲਸੇ ਵੀ ਨਜ਼ਰ ਨਹੀਂ ਆਉਂਦੇ ਮੈਨੂੰ ਉਹਦੇ ਸਿੰਘ ਨਹੀਂ ਆਇਆ ਸਾਹੀ ਤਿੱਬੀ ਤੋਂ ਬੜੇ-ਬੜੇ ਸੂਰਮੇ ਮੈਨੂੰ ਕੋਈ ਪਾਰ ਆਇਆ ਨਹੀਂ ਦਿਸਿਆ ਅੱਖਾਂ 'ਚੋਂ ਕਈ ਖਾਲਸੇ ਪਿਆਰੇ ਵੀ ਨਹੀਂ ਆਹ ਹੈ ਅਜੀਤ ਸਿੰਘ ਨੂੰ ਜਗਨ ਸਿੰਘ ਕਹਿ ਰਿਹਾ ਕਈ ਪਿਆਰੇ ਮੈਨੂੰ ਨਜ਼ਰ ਨਹੀਂ ਆ ਰਹੇ ਲੱਗਦਾ ਉਹ ਜੰਗ ਦੀ ਭੇਟ ਚੜ ਗਏ ਧੋਕਾ ਦਿਆ ਹਰ ਸਿੰਘ ਕੋ ਬੇ ਮਾਸ਼ਿਕ ਨੋ ਨੇ ਬੇ ਮਹਿਰੋ ਨੇ ਬੇ ਧਰਮੋ ਨੇ ਈ ਮਾਸ਼ਿਕ ਨੋ ਨੇ ਫਿਰ ਗੁੱਸਾ ਫੇਰ ਚੜ ਗਿਆ ਤੇ ਨਾ ਧੋਖਾ ਦਿੱਤਾ ਨਾ ਬੇਈਮਾਨਾਂ ਨੇ ਕੈ ਮਾਸ਼ਿਕ ਨੋ ਨੇ ਤੇ ਜਿਹੜੇ ਵਾਦਾ ਕਰਕੇ ਤੋੜਨ ਵਾਲੇ ਨੇ ਧੋਖੇ ਵਾਦੇ ਬੇ ਮਹਿਰੋ ਨੇ ਇਹ ਕਿਸੇ ਦੀ ਦਿਲ ਦੀ ਦਰਦਨਾਕ ਕਹਾਣੀ ਨੂੰ ਸਮਝਣ ਵਾਲੇ ਨਹੀਂ ਆ ਬੇਧਰਮੋ ਨੇ ਸੌਂਹਾਂ ਖਾ ਕੇ ਮੁਕਰ ਕੇ ਧਰਮੀ ਵੀ ਨਹੀਂ ਆ ਈਮਾ ਸ਼ਿਕਲਾਂ ਨੇ ਤੇ ਈਮਾ ਸ਼ਿਕਲਾਂ ਹੁੰਦੇ ਆ ਜਿਹੜਾ ਆਪਣੇ ਧਰਮ ਦੀ ਇਮਾਨ ਦੀ ਪਰਵਾਹੀ ਨਾ ਕਰੇ ਵੀ ਇਹ ਗੱਲ ਆਪਣੇ ਨਹੀਂ ਕਰਨ ਵਾਲੀ ਸੋਚਿਆ ਹੀ ਨਾ